ਦੇਖੋ, ਆਜ਼ਾਦੀ ਦੇ ਉਨਾਸੀ ਸਾਲ ਬਾਅਦ ਵੀ ਜਿਹੜਾ ਮਸੀਹ ਭਾਈਚਾਰਾ ਆ, ਉਹ ਆਰਥਿਕ, ਸਮਾਜਿਕ, ਸਿੱਖਿਅਕ ਤੇ ਰਾਜਨੀਤਿਕ ਤੌਰ ਤੇ ਬਹੁਤ ਪਛੜਿਆ ਹੋਇਆ। ਔਰ ਆਜ਼ਾਦੀ ਦੇ ਇੰਨੇ ਅਰਸੇ ਤੋਂ ਬਾਅਦ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ, ਉਹਨਾਂ ਨੇ ਕਿਸੇ ਨੇ ਵੀ ਇਹਨਾਂ ਦੀ ਬਾਂਹ ਨਹੀਂ ਫੜੀ। ਔਰ ਇਹਨਾਂ ਦੀ ਜਿਹੜੀ ਪਹਿਲੀ ਹਾਲਤ ਸੀ, ਉਹ ਅੱਜ ਦੀ ਹਾਲਤ ਨਾਲੋਂ ਕਦੇ ਚੰਗੀ ਸੀ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ। ਪਰ ਪਿਛਲੇ ਵੀਹ ਪੱਚੀ ਸਾਲ ਤੋਂ ਇਹ ਵੋਟਾਂ ਪਾਉਣ ਜੋਗੇ ਹੀ ਰਹਿ ਗਏ, ਪਰ ਇਹਨਾਂ ਦੀ ਆਵਾਜ਼ ਨਾ ਅਸੈਂਬਲੀ ਵਿੱਚ ਗੂੰਜ ਰਹੀ ਹੈ ਤਾਂ ਨਾ ਪਾਰਲੀਮੈਂਟ 'ਚ ਗੂੰਜ ਰਹੀ ਹੈ। ਪਿੰਡਾਂ ਦੇ ਵਿੱਚ ਬੱਚੇ ਜਿਹੜੇ ਆ, ਗਰੀਬੀ ਕਰਕੇ ਪੜ੍ਹ ਨਹੀਂ ਪਾਉਂਦੇ ਤੇ ਉਹ ਸੀਰੀ ਦਾ ਤੇ ਜਾਂ ਅੱਜ ਕੱਲ੍ਹ ਜਿਹੜਾ ਆ ਮਾਹੌਲ ਚੱਲ ਰਿਹਾ ਪਾਕਿਸਤਾਨ ਦਾ ਵੀ ਟਰੈਪ ਦਾ, ਉਹ ਜਿਹੜਾ ਉਹ ਸ਼ਿਕਾਰ ਹੋ ਰਹੇ ਨੇ ਤਾਂ ਗੈਂਗਸਟਰਾਂ ਦੇ। ਅਗਰ ਉਹਨਾਂ ਦੇ ਕੋਲੇ ਹਾਲਤ ਚੰਗੀ ਹੁੰਦੀ ਤਾਂ ਉਹ ਇੱਧਰ ਨੂੰ ਕਿਉਂ ਜਾਣ? ਸੋ ਇਹ ਤਮਾਮ ਜਿਹੜੀਆਂ ਅੱਜ ਇਹ ਜਿਹੜੀ ਅਣਖ ਜਗਾਓ, ਆਜ਼ਾਦੀ ਪਾਓ, ਰਾਜ ਲਿਆਓ ਜਿਹੜਾ ਬੈਨਰ ਆ, ਉਹ ਅੱਜ ਧਾਰੀਵਾਲ ਦੇ ਵਿੱਚ ਜ਼ਿਲ੍ਹਾ ਪੱਧਰੀ ਰੈਲੀ ਕਰਕੇ ਇਸ ਬੈਨਰ ਤਲੇ ਅਸੀਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਭਾਈਚਾਰੇ ਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਜੇ ਤੁਸੀਂ ਆਹ ਹੱਕ ਪ੍ਰਾਪਤ ਕਰਨੇ ਨੇ ਵੀ ਤੁਹਾਨੂੰ ਕਬਰਸਤਾਨਾਂ 'ਚ ਜ਼ਮੀਨ ਮਿਲੇ, ਤੁਹਾਡੇ ਜਿਹੜੇ ਪੜ੍ਹੇ ਲਿਖੇ ਬੱਚੇ ਉਹਨਾਂ ਨੂੰ ਨੌਕਰੀਆਂ ਮਿਲਣ, ਜਿਹੜੇ ਬੱਚੇ ਪੜ੍ਹ ਰਹੇ ਨੇ ਉਹਨਾਂ ਨੂੰ ਸਕਾਲਰਸ਼ਿਪ ਮਿਲੇ, ਜਿਹੜੇ ਬੇਘਰ ਲੋਕ ਨੇ ਉਹਨਾਂ ਨੂੰ ਘਰ ਮਿਲਣ ਔਰ ਜਿਹੜੀ ਯਰੂਸ਼ਲਮ ਦੀ ਯਾਤਰਾ ਹੋਵੇ। ਤੇ ਇਹ ਜਿਹੜਾ ਸੀਐਨਐਫ ਦਾ ਜਿਹੜਾ ਸੰਘਰਸ਼ ਆ, ਇਸ ਸੰਘਰਸ਼ ਦੇ ਨਾਲ ਤੁਹਾਨੂੰ ਜਿਹੜਾ ਆ ਹਾਣੀ ਬਣਨਾ ਪਏਗਾ ਔਰ ਇਹਦੇ ਨਾਲ ਇਹ ਸੰਘਰਸ਼ ਜੁੜਨਾ ਪਏਗਾ। ਔਰ ਜਿਨ੍ਹਾਂ ਨੂੰ ਤੁਸੀਂ ਆਪਣਾ ਸਮਝ ਰਹੇ ਆ, ਤੁਹਾਡੇ ਹੱਕ ਨੇ। ਕਾਦੀਆਂ ਚ ਮੈਜੋਰਟੀ ਕ੍ਰਿਸਚਨ ਆ, ਡੇਰਾ ਬਾਬਾ ਨਾਨਕ 'ਚ ਮੈਜੋਰਟੀ ਕ੍ਰਿਸਚਨ ਆ, ਬਟਾਲੇ 'ਚ ਕ੍ਰਿਸਚਨ ਆ ਔਰ ਦੀਨਾਨਗਰ 'ਚ ਕ੍ਰਿਸਚਨ ਆ, ਗੁਰਦਾਸਪੁਰ ਦੇ ਵਿੱਚ। ਔਰ ਇਹਨਾਂ ਸੀਟਾਂ ਤੇ ਰਾਜ ਕੌਣ ਕਰ ਰਿਹਾ? ਜਿਹੜੇ ਘੱਟ ਗਿਣਤੀਆਂ ਦੇ ਵਿੱਚ ਨੇ, ਉਹ ਇਹਨਾਂ ਤੇ ਰਾਜ ਕਰ ਰਹੇ ਨੇ। ਇਹਨਾਂ ਦੀ ਮਜਬੂਰੀ ਕੀ ਆ? ਆਰਥਿਕ ਤੌਰ ਤੇ ਕਮਜ਼ੋਰ ਨੇ, ਇਹਨਾਂ ਨੂੰ ਆਪਣੇ ਮਗਰ ਲਾਉਂਦੇ। ਸੋ ਸੀਐਨਐਫ ਨੇ ਇਹ ਐਲਾਨ ਅੱਜ ਕਰ ਦਿੱਤਾ ਕਿ ਅਸੀਂ ਜਲਦ ਪੋਲੀਟੀਕਲ ਪਾਰਟੀ ਬਣਾ ਕੇ ਅਸੀਂ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲੜਾਂਗੇ ਔਰ ਆਪਣੇ ਬੰਦੇ ਜਿਹੜੇ ਆ, ਅਸੀਂ ਲਗਭਗ ਇੱਕ ਸੌ ਸਤਾਰਾਂ ਸੀਟਾਂ ਤੇ ਨਹੀਂ, ਅਸੀਂ ਘੱਟੋ ਘੱਟ ਪੰਜਾਹ ਸੀਟਾਂ ਤੇ, ਜਿੱਥੇ ਕਿ ਸਾਡੀ ਮੈਜੋਰਟੀ ਆ, ਅਸੀਂ ਆਪਣੇ ਬੰਦੇ ਖੜੇ ਕਰਕੇ ਇਲੈਕਸ਼ਨ ਲੜਾਂਗੇ। ਔਰ I hope ਕਿ ਅਗਰ ਅਸੀਂ ਉਹ ਇਲੈਕਸ਼ਨ 'ਚ ਅਸੀਂ ਦਸ ਪੰਜ ਸੀਟਾਂ ਵੀ ਜਿੱਤ ਗਏ ਤੇ ਸਾਡੀ ਆਵਾਜ਼ ਅਸੈਂਬਲੀ ਔਰ ਪਾਰਲੀਮੈਂਟ 'ਚ ਵੀ ਜਾਏਗੀ। ਇਸ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਰੈਲੀ ਕੀਤੀ ਆ। ਮੈਂ ਧੰਨਵਾਦ ਕਰਦਾ ਆਪਣੇ ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਜੀ ਦਾ ਔਰ ਜ਼ਿਲ੍ਹਾ ਪ੍ਰਧਾਨ ਸਾਹਿਬ ਮਸੀਹ ਔਰ ਪੂਰੀ ਟੀਮ ਦਾ ਕਿ ਜਿਨ੍ਹਾਂ ਨੇ ਅੱਜ ਪਿੰਡ ਦੀਆਂ ਇਕਾਈਆਂ ਨੂੰ ਨਾਲ ਲੈ ਕੇ ਸਾਡੇ ਧਾਰਮਿਕ ਵਿੰਗ ਨੇ ਵੀ ਬੜੀ ਮਿਹਨਤ ਕੀਤੀ, ਸਾਡੇ ਪਾਸਟਰ ਸਾਹਿਬਾਨਾਂ ਨੇ ਵੀ ਸਾਡਾ ਸਹਿਯੋਗ ਕੀਤਾ ਜ਼ਿਲ੍ਹਾ ਗੁਰਦਾਸਪੁਰ ਦੇ, ਤੇ ਇੱਕ ਵਿਸ਼ਾਲ ਰੈਲੀ ਤੁਸੀਂ ਦੇਖਿਆ ਕਿ ਇਹ ਜਿਹੜਾ ਪੈਲਸ ਸੀ ਖਚਾਖਚ ਭਰਿਆ ਹੋਇਆ ਸੀ। ਉਸ ਤੋਂ ਇਲਾਵਾ ਵੀ ਜਿਹੜੇ ਲੋਕ ਸੀ ਉਹ ਬਾਹਰ ਘੁੰਮ ਰਹੇ ਸੀ। ਸੋ ਇਹ ਇਹ ਇੱਥੋਂ ਇਹ ਪਤਾ ਲੱਗਦਾ ਕਿ ਸੀਐਨਐਫ ਦਾ ਜਿਹੜਾ ਏਜੰਡਾ, ਉਹਨੂੰ ਲੋਕ ਮੁਹੱਬਤ ਕਰ ਰਹੇ ਨੇ ਔਰ ਸਤਾਈ ਦੇ ਵਿੱਚ ਅਸੀਂ ਆਪਣੇ ਐਮਐਲਏ ਜਿਤਾ ਕੇ ਭੇਜਾਂਗੇ। ਜਦੋਂ ਸੀਐਨਐਫ ਦੀ ਗੱਲ ਆਉਂਦੀ ਆ, ਸੀਐਨਐਫ ਦੇ ਨੇਤਾਵਾਂ ਦੀ ਗੱਲ ਆਉਂਦੀ ਆ, ਅਸੀਂ ਇਹ ਪਾਰਟੀ ਇੱਕ ਭਾਈਚਾਰੇ ਦੀ ਪਾਰਟੀ ਨਹੀਂ ਹੋਏਗੀ। ਉਹਦੇ ਵਿੱਚ ਸਿੱਖ ਭਾਈਚਾਰਾ ਵੀ ਹੋਏਗਾ, ਉਸ ਪਾਰਟੀ 'ਚ ਮੁਸਲਿਮ ਭਾਈਚਾਰਾ ਵੀ ਹੋਏਗਾ, ਐਸਸੀ ਭਾਈਚਾਰਾ ਵੀ ਹੋਏਗਾ ਔਰ ਉਹਦੇ ਵਿੱਚ ਜਿਹੜਾ ਕ੍ਰਿਸਚਨ ਭਾਈਚਾਰਾ ਵੀ। ਅਸੀਂ ਸਾਰੇ ਭਾਈਚਾਰਿਆਂ ਨੂੰ, ਕਿਉਂਕਿ ਭਾਰਤ ਇੱਕ ਸੈਕੂਲਰ ਦੇਸ਼ ਆ, ਪਾਰਟੀ ਨਾ ਧਰਮ ਦੇ ਆਧਾਰ ਤੇ ਬਣ ਸਕਦੀ ਆ, ਨਾ ਕਾਸਟ ਦੇ ਆਧਾਰ ਤੇ। ਅਸੀਂ ਸੈਕੂਲਰ ਬੇਸ ਤੇ ਪਾਰਟੀ ਬਣਾਵਾਂਗੇ ਔਰ ਲੀਡਰਸ਼ਿਪ ਜਿਹੜੀ ਆ ਉਹ ਸਾਰੇ ਪੰਜਾਬ ਨੂੰ ਇੱਕ ਯਕੀਨ ਦਵਾਏਗੀ ਕਿ ਆਪਾਂ ਸਾਰੇ ਮਿਲ ਕੇ ਆਪਣੇ ਪੰਜਾਬ ਨੂੰ ਖੂਬਸੂਰਤ ਬਣਾਉਣ ਲਈ ਔਰ ਪੰਜਾਬ ਨੂੰ ਜਿਹੜੇ ਲੋਕ ਲੁੱਟ ਲੁੱਟ ਰਹੇ ਨੇ ਉਹਨਾਂ ਨੂੰ ਇੱਥੋਂ ਭਜਾਉਣ ਦੇ ਲਈ ਅਸੀਂ ਉਹ ਪਾਰਟੀ ਦੇ ਜਿਹੜੇ ਆਪਣੇ ਉਮੀਦਵਾਰ ਖੜੇ ਕਰਕੇ ਜਿਤਾ ਕੇ ਭੇਜਾਂਗੇ। ਔਰ ਉਸ ਤੋਂ ਇਲਾਵਾ ਅਸੀਂ ਸਿਰਫ ਹਾਰ ਪਾ ਕੇ ਉਹਨਾਂ ਨੂੰ ਅਸੀਂ ਜੁਆਇਨਿੰਗ ਕਰਾਈ ਆ ਤੇ ਅੱਜ ਲਗਭਗ ਮੇਰਾ ਖਿਆਲ ਹੈ ਇੱਥੇ ਸੱਤਰ ਅੱਸੀ ਜੁਆਇਨਿੰਗ ਹੋਈਆਂ ਨੇ ਤੇ ਉਹਨਾਂ ਨੂੰ ਅਸੀਂ ਆਪਣੇ ਪਰਿਵਾਰ ਸ਼ਾਮਲ ਕਰਕੇ ਬਹੁਤ ਖੁਸ਼ ਹਾਂ। ਉਹ ਕੋਈ ਦਬਾਅ 'ਚ ਨਹੀਂ ਆਏ, ਨਾ ਕਿਸੇ ਨੂੰ ਮਜਬੂਰ ਕੀਤਾ ਗਿਆ। ਅੱਜ ਉਹਨਾਂ ਨੇ ਸੀਐਨਐਫ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਜੁਆਇਨਿੰਗ ਕੀਤੀ ਆ ਤੇ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਦੀਆਂ ਜੋ ਵੀ ਸਮੱਸਿਆਵਾਂ ਆਪਣੇ ਇਲਾਕੇ ਦੀਆਂ ਦੱਸਣਗੇ ਸਾਨੂੰ, ਮੈਨੂੰ ਦੱਸਣਗੇ, ਜ਼ਿਲ੍ਹਾ ਕਮੇਟੀ ਨੂੰ ਦੱਸਣਗੇ, ਉਹਨਾਂ ਨੂੰ ਐਡਰੈਸ ਕਰਾਂਗੇ ਔਰ ਉਹਨਾਂ ਦੀਆਂ ਸਮੱਸਿਆ ਹੱਲ ਕਰਾਂਗੇ। ਇੱਕ ਗਰੰਟੀ ਮੈਂ ਦਿੱਤੀ ਉਹਨਾਂ ਨੂੰ ਕਿ ਇਸ ਵੇਲੇ ਜਿਹੜਾ ਇੱਕ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਬਹੁਤ ਵਧੀਆ, ਪਰ ਉਹ ਯੁੱਧ ਨਸ਼ਿਆਂ ਦੇ ਵਿਰੁੱਧ ਸਰਕਾਰ ਔਰ ਪੰਜਾਬ ਪੁਲਿਸ ਆਪਣੀ ਆਪਣੀ ਜਿਹੜੀ ਆ ਇਹ ਥੱਪ ਥਪਾਈ ਲੈਣ ਦੇ ਲਈ, ਸ਼ਾਬਾਸ਼ ਲੈਣ ਦੇ ਲਈ ਕੁਝ ਅੰਕੜੇ ਜਿਹੜੇ ਆ ਉਹ ਆਮ ਲੋਕਾਂ ਨੂੰ ਉਹਦਾ ਸ਼ਿਕਾਰ ਬਣਾ ਕੇ ਗਲਤ ਪਰਚੇ ਦਰਜ ਕਰਕੇ ਕਰ ਰਹੀ ਆ। ਅਸੀਂ ਉਹ ਨਹੀਂ ਹੋਣ ਦੇਵਾਂਗੇ। ਬਾਕੀ ਸਰਕਾਰ ਦੇ ਅਸੀਂ ਨਾਲ ਆ ਕਿ ਪੰਜਾਬ ਮੁ- ਜਿਹੜਾ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ, ਪਰ ਜਾਸਤੀ ਨਾਲ ਨਹੀਂ। ਔਰ ਪੀਲਾ ਪੰਜਾ ਜਿਹੜੇ ਧਨਾਢ ਆ, ਜਿਹੜੇ ਜਿਹੜੇ ਇਹਦੇ ਮੇਨ ਸਮਗਲਰ ਆ, ਉਹਨਾਂ ਤੇ ਚਲਾਓ। ਜੇ ਪੰਜਾਬ ਪੁਲਿਸ 'ਚ ਵੀ ਫੜੇ ਜਾਂਦੇ ਉਹਨਾਂ ਤੇ ਵੀ ਚਲਾਓ, ਪਰ ਆਮ ਲੋਕਾਂ ਤੇ ਚਲਾਉਣਾ ਉਹਦੇ ਲਈ ਵੀ ਮੈਂ ਸਹਿਮਤ ਨਹੀਂ ਹਾਂ। ਮੈਂ ਉਸ ਗੱਲ ਦੀ ਵੀ ਨਿੰਦਾ ਕਰਦਾ। ਜਿਹੜੀ ਆ ਉਹ ਐਲਾਨ ਕਰਾਂਗੇ ਸਾਰੇ ਵਰਗਾਂ ਨੂੰ ਨਾਲ ਲੈ ਕੇ, ਤੇ ਉਹ ਸਿਲਸਿਲਾ ਅਸੀਂ ਉੱਥੇ ਕਿਹਾ ਸੀ ਕਿ ਜ਼ਿਲ੍ਹੇ ਵਾਈਜ਼ ਹੋਏਗੀ। ਅੱਜ ਉਹਦੀ ਸ਼ੁਰੂਆਤ ਜ- ਇਹ ਗੁਰਦਾਸਪੁਰ ਤੋਂ ਹੋ ਗਈ ਆ, ਅੰਮ੍ਰਿਤਸਰ, ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਹੋਏਗੀ।
ਮੈਂ ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਜਿਹੜੀ ਅੱਜ ਧਾਰੀਵਾਲ ਦੇ ਵਿੱਚ ਹਾਲੀਵੁੱਡ ਪੈਲਸ ਦੇ ਵਿੱਚ ਰੈਲੀ ਹੋਈ ਆ, ਸਾਡਾ ਐਸਟੀਮੇਟ ਸੀ ਵੀ ਇੱਕ ਹਜ਼ਾਰ ਦੇ ਕਰੀਬ ਨੌਜਵਾਨ ਔਰ ਭੈਣਾਂ ਸਾਡੀਆਂ ਆਉਣਗੀਆਂ, ਲੇਕਿਨ ਇੱਕ ਹਜ਼ਾਰ ਤੋਂ ਵੀ ਪਲੱਸ ਟੱਪ ਗਏ ਆ, ਜੋ ਕਿ ਬੜੀ ਹੀ ਖੁਸ਼ੀ ਦੀ ਲਹਿਰ ਆ ਸਾਡੇ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਰਾਸ਼ਟਰ ਪ- ਪ੍ਰਧਾਨ ਦੇ ਲਾਰੈਂਸ ਚੌਧਰੀ ਦੇ ਮੰਚ ਵੀ ਸਾਡਾ ਹਲਕਾ ਕਾਦੀਆਂ ਦੇ ਵਿੱਚ ਐਡਾ ਵੱਡਾ ਇਕੱਠ ਹੋਇਆ ਅੱਜ। ਤੇ ਮੈਂ ਚਾਹੁੰਦਾ ਜਿੰਨੇ ਵੀ ਸਾਡੇ ਕ੍ਰਿਸਚਨ ਨੈਸ਼ਨਲ ਫਰੰਟ ਦੇ ਪ੍ਰਧਾਨ ਆ, ਉਹਨਾਂ ਦਾ ਮੈਂ ਧੰਨਵਾਦ ਕਰਨਾ, ਔਰ ਜਿੰਨੇ ਵੀ ਸਾਡੇ ਸਹਿਯੋਗੀ ਸੀ, ਸਾਡੇ ਵਰਕਰ ਸੀ, ਸਾਡੇ ਪੱਤਰਕਾਰ ਭਰਾ ਸੀ, ਪੁਲਿਸ ਮੁਲਾਜ਼ਮ, ਜਿਨ੍ਹਾਂ ਨੇ ਬਹੁਤ ਹੀ ਸਵੇਰ ਤੋਂ ਹੀ ਇੱਥੇ ਆਪਣਾ ਤਾਤਾ ਜਮਾ ਕੇ ਰੱਖਿਆ ਆ। ਮੈਂ ਮੀਡੀਆ ਦਾ ਔਰ ਐਸਐਸਪੀ ਸਾਹਿਬ ਗੁਰਦਾਸਪੁਰ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਜੀ।